ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਾਦੂਪੁਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦੇ, ਤਹਿਸੀਲ ਮਜੀਠਾ। ਕਲਵਿੰਦਰ ਸਿੰਘ ਬਾਈ ਕੋਲ ਆ ਚੁੱਕੇ ਆ। ਅੱਜ ਵੀ ਨੇ ਕੋਲ ਤਿੰਨ ਕੁ ਪਸ਼ੂ ਸੇਲ ਆ ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਮਾਤਾ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਕੇ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਵੀਰ ਜੀ, ਠੀਕ ਠਾਕ ਜੀ।
ਕਿਵੇਂ ਚੱਲ ਰਿਹਾ ਜੀ ਕੰਮ?
ਬਹੁਤ ਵਧੀਆ ਚੱਲੀ ਜਾਂਦਾ ਜੀ।
ਵਧੀਆ ਚੱਲ ਰਿਹਾ।
ਹਾਂਜੀ, ਵਧੀਆ ਵੀਰ ਜੀ।
ਚਲੋ ਚਲੋ, ਅੱਜ ਫਿਰ ਪਸ਼ੂ ਕਿੰਨੇ ਆ?
ਅੱਜ ਵੀਰ ਜੀ ਦੋ ਝੋਟੀਆਂ ਤੇ ਇੱਕ ਵੈੜ ਸੂਈ ਪਹਿਲਾਂ।
ਆਹ ਹੁਣੇ ਸੂਈਆਂ ਲੈ ਰਹੇ ਦੋਵੇਂ ਹਨਾ?
ਹਾਂਜੀ, ਇਹ ਹੁਣੇ ਸੂਈ ਹੈ ਜੀ।
ਠੀਕ ਹੈ, ਠਾਓ ਫਿਰ ਇਹਨੂੰ ਜੀ। ਇਹ ਸੂਆ ਬਾਈ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ।
ਦੂਜਾ ਸੂਆ, ਠੀਕ ਆ। ਚੰਗੇ ਦੁੱਧ ਵਾਲੀ ਹੈ ਜੀ?
ਚੰਗੀ ਵੀਰ ਜੀ, ਥਣ ਲੈ ਵੀਰ ਚੰਗੀ ਸਾਫ ਹੈ।
ਹਾਂ, ਚੰਗੀ ਝੋਟੀ ਹੈ ਨਾ।
ਹਾਂਜੀ।
ਅਜੇ ਜੈਰ ਜੁਰ ਪੈਣੀ ਹੈ ਦੋਵਾਂ ਦੀ। ਲਓ ਜੀ ਵੇਖੋ, ਤੋਰੋ ਤੋਰੋ ਜੀ ਤੋਰੋ।
ਹਾਂਜੀ, ਇਹ ਸੂ ਗਿਆ ਠੀਕ ਨਾ। ਹਾਂਜੀ,
ਲਓ ਜੀ ਕੱਟੀ ਆ ਗਈ ਮਗਰ ਇਹਦੇ ਤਾਂ। ਆਹ ਵੇਖੋ। ਆ ਹਾਂ ਹਾਂਜੀ, ਅੱਛਾ ਠੀਕ ਆ, ਲੰਮੀ ਤੋਰੋ।
ਚੰਗੀ ਝੋਟੀ ਵੀਰ ਜੀ, ਪਹਿਲਾਂ ਨੇ ਕੱਢਿਆ 8-9 ਕਿਲੋ ਦੁੱਧ ਝੋਟੀ ਨੇ, ਫੇਰ ਕੀ ਕੱਢੂਗੀ 10-11 ਕਿਲੋ।
ਠੀਕ, ਚਲੋ ਹਜੇ ਥੋੜੀ ਭਲਾ ਭਲਾਈ ਆ ਬਸ। ਆ ਜਾਓ ਆ ਜਾਓ ਆ ਜਾਓ। ਮਾਰੇ ਧਾਰ ਧੁਰ ਹੈ ਸੱਟ ਕੇ।
ਨਹੀਂ ਹਜੇ ਵੀਰ ਜੀ, ਜੇਰ ਸੁੱਟੂ ਨਾ ਫਿਰ ਮਾਰੂ।
ਹੂੰ।
ਹਾਂਜੀ, ਇਹ ਸੂ ਗਿਆ ਠੀਕ ਹੈ।
ਹਾਂਜੀ ਕੁਲਵਿੰਦਰ ਜੀ, ਜੈ ਜੀ ਜੈ ਜੀ ਬਿਲਕੁਲ।
ਜੈ ਜੀ ਵੀਰ ਜੀ, ਜੈ ਇਹ ਜੀ ਝੋਟੀਆਂ ਵੀਰ ਜੀ 85 85 ਦੀਆਂ ਵਿਕਣ ਦੀਆਂ, 80 80 ਦੀਆਂ ਵੀ। ਇਹ 75 ਚੋਂ ਮਾਨਤਾਨ ਕਰ ਦਾਂਗੇ ਜੀ, 2000 ਛੱਡ ਦਾਂਗੇ ਵੀਰ ਜੀ।
ਕਿੰਨਾ? ਪੂਰੇ 70 ਦੀ ਜਾਣ ਦੋ ਜਾਣ,
ਠੀਕ ਹੈ, ਬਿਲਕੁਲ ਜਾਇਜ਼ ਵੀਰ ਜੀ। ਚੰਗੀ ਝੋਟੀ ਆ, ਪਹਿਲਾਂ ਨੇ ਕੱਢਿਆ 8-9 ਕਿਲੋ ਦੁੱਧ, ਯਾਰ ਕੀ ਦੁੱਧ 10-11 ਕਿਲੋ ਕਿਤੇ ਨਹੀਂ ਜਾਂਦੇ 12 ਕਿਲੋ ਤੋਂ।
ਬਸ ਠੀਕ ਠੀਕ ਆ। ਇਹ ਜੀ
ਇਹ ਵੀਰ ਜੀ ਸੂਈ ਜੋ ਤਾਜੀ ਹੈ ਜੇ।
ਹਜੇ ਹੁਣੇ ਸੂਈ ਆ ਨਾ ਇਹ ਵੀ।
ਹਾਂਜੀ,
ਠੀਕ ਆ।
ਚੰਗਾ ਥਣ ਲੈਵਾ ਇਹਦਾ ਵੀ,
ਲਓ ਜੀ ਇਹ ਵੀ ਤੋਰੋ।
ਡਰਦੀ ਬਹੁਤ। ਹਾਂਜੀ,
ਲਓ ਜੀ ਚੰਗੇ ਥਣ ਲੇਵੇ ਵਾਲੀ ਆ। ਇਹ ਬਾਈ ਜੀ ਕਿੰਨਾ ਕਰੂ ਦੁੱਧ ਫਿਰ ਇਹ?
ਦੁੱਧ ਵੀਰ ਜੀ ਇਹ ਜ਼ਿਆਦਾ ਨਹੀਂ ਤੇ 12-13 ਕਿਲੋ ਰਮਾਨ ਨਾਲ ਕੱਢੂ ਦੁੱਧ।
ਇਹ ਵੀ 12 13 ਕਿਲੋ ਕਰੂਗੀ ਹਨਾ।
ਹਾਂਜੀ, ਰਮਾਨ ਨਾਲ ਵਧੀਆ ਦੁੱਧ ਕੱਢੂ। ਬਾਕੀ ਥਣ ਲੈਵਾ ਵੀਰ ਜੀ ਦੱਸ ਦਿੰਦਾ ਦੁੱਧ ਦਾ।
ਹਾਂ ਚੰਗੀ ਚੰਗੀ ਆ। ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ। ਲਓ ਜੀ ਵੇਖੋ ਕਰਾਂ ਦੇ ਚੰਗੇ ਖੁੱਲੇ ਲੇਵੇ ਦੀ ਨਾਲੇ।
ਠੀਕ ਆ। ਤੇ ਬਾਈ ਜੀ ਫਿਰ ਜਾਇਜ਼ ਇਹਦਾ ਵੀ?
ਜਾਇਜ਼ ਵੀਰ ਜੀ, ਜਾਇਜ਼।
ਹਾਂਜੀ।
ਇਹਦਾ ਆਪਾਂ 85 ਕਰ ਲਈਏ ਜਾਂ ਇਹਦਾ 80 ਚੋਂ ਮਾਣ ਤਾਨ ਕਰ ਦਾਂਗੇ।
ਕਿੰਨਾ?
ਇਹ 75 ਦੀ ਪੂਰੇ ਦੇ ਦਾਂਗੇ ਵੀਰ ਜੀ।
ਦੋ ਹੀ 73 ਦੀ।
73 ਦੀ ਬਿਲਕੁਲ ਜਾਇਜ਼ ਵੀਰ ਜੀ। ਬਾਕੀ ਦੁੱਧ ਜ਼ਿਆਦਾ ਨਹੀਂ, ਮੈਂ ਮੂੰਹ 12 ਗਿੰਨਾ, 13 ਕੱਢਦੇ 14 ਕੱਢਦੇ, ਉਹ ਅਗਲੇ ਦੀ ਸੇਵਾ ਹਨਾ।
ਚਲੋ ਜਾਣ ਦਿਓ ਬਸ, ਠੀਕ ਆ, ਬਸ ਠੀਕ ਆ ਬਾਈ ਜੀ, ਠੀਕ ਆ। ਗਾਂ ਸੂਈ ਹੈ ਜੀ?
ਇਹ ਸੂਈ ਵੀਰ ਜੀ,
ਇਹਨੂੰ ਕਿੰਨਾ ਟਾਈਮ ਹੋਇਆ?
ਇਹ ਵੀਰ ਜੀ ਮਨੇਰੇ ਸੂਈ 2 ਵਜੇ ਨਾਲ, 2-3 ਵਜੇ।
ਅੱਛਾ, ਅੱਜ ਹੀ ਸੂਈ ਆ।
ਹਾਂਜੀ,
ਠੀਕ ਆ। ਵੱਛੀ ਆ?
ਇਹਦੀ ਵੱਛੀ ਆ ਗਈ ਮਗਰ।
ਵੱਛੀ ਮਗਰ ਆ ਗਈ ਆ।
ਹਾਂਜੀ,
ਤੇ ਵੇਖੋ ਜੀ ਕਰਾਂ ਦੇ। ਆ ਜਾਓ ਆ ਜਾਓ ਆ ਜਾਓ।
ਚੰਗੀ ਯਾਦ ਨਸਲ ਵੱਛੀ ਹੈ ਜੀ।
ਬਸ ਠੀਕ ਆ। ਪਹਿਲਾਂ ਸੂਏ ਜੀ ਇਹਦੀ?
ਹਾਂਜੀ, ਪਹਿਲਾ ਸੂਆ ਸੂਈ ਜੀ।
ਇਹ ਕਿੰਨਾ ਕਰ ਜੂ ਦੁੱਧ ਜੀ ਫਿਰ ਬਾਜੀ?
ਇਹ ਦੁੱਧ ਵੀਰ ਜੀ ਜ਼ਿਆਦਾ ਨਹੀਂ, 11-12 ਕਿਲੋ ਦਊਗੀ ਵਧੀਆ।
ਠੀਕ ਆ,
ਅਰੇ 1.5 2 ਕਿਲੋ ਚੋਈ, ਜ਼ਿਆਦਾ ਨਹੀਂ ਚੋਈ। ਹਾਂਜੀ, ਇਹ ਸਵੇਰੇ ਜੇਰ ਸੁੱਟੀ ਇਹਨੇ 6-7 ਵਜੇ ਚੋਈ, 1.5 ਕਿਲੋ।
ਠੀਕ ਹੈ ਜੀ, ਠੀਕ ਆ। ਹਾਂਜੀ, ਫਿਰ ਲਾਸਟ ਪੀਸ ਸੀ।
ਹਾਂਜੀ, ਇਹਦਾ ਵੀਰ ਜੀ ਮੁੱਲ 45 40 ਦੇ ਦਾਂਗੇ ਵੱਛੀ ਇਹ।
ਤਿੰਨ
35,000 ਦੀ ਵੀਰ ਜੀ ਦੇ ਦਾਂਗੇ, ਬਿਲਕੁਲ ਜਾਇਜ਼ ਵੱਛੀ, ਮਗਰ ਵੱਛੀ ਬੜੀ ਵਧੀਆ ਹੈਗੀ ਕੁਆਲਿਟੀ ਦੀ।
35,000 ਜਾਣ ਦੋ। ਚਲੋ ਠੀਕ ਆ, ਬਸ ਠੀਕ ਆ ਬਾਈ ਜੀ, ਠੀਕ ਆ।
ਹਾਂਜੀ, ਬਾਕੀ ਇਹ ਤਾਜ਼ੀਆਂ ਸੂਈਆਂ ਵੀਰ ਜੀ, ਕੋਈ ਵੀਰ ਆ ਕੇ ਹਨਾ
ਆ ਆ ਦੇਖੋ ਤਾਜ਼ੇ ਬਿਲਕੁਲ ਬੱਚੇ ਦੇ ਜ਼ਹਿਰ ਵੀ ਅੱਜ ਤੁਹਾਨੂੰ ਸੁੱਟਣੀ ਆ, ਪਰ ਚੈੱਕ ਕਰਕੇ ਚੁਆਈ ਕਰੇ ਹਨਾ ਜੀ।
ਇਹਨਾਂ ਸੁੱਟਣੀ ਨਹੀਂ। ਹਾਂਜੀ ਹਾਂਜੀ ਹਾਂਜੀ, ਕੋਈ ਵੀਰ ਆਪਣੀ ਆ ਕੇ ਚਵਾਈ ਕਰ ਲੇ ਹਨਾ, ਪਾਸ ਕਰ ਲੇ।
ਬਿਲਕੁਲ ਜੀ।
ਤੇ ਹਾਂਜੀ, ਫੋਨ ਨੰਬਰ ਆ ਗਿਆ ਵੀਰ ਜੀ 79737 67318।
ਚਲੋ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।